ਅੱਜ ਹੈਗਾ ਆਪਣਾ ਬਰਥਡੇ, ਪਰ ਆਪਾਂ ਸਮਾਨ ਲੈਣ ਵਾਸਤੇ ਜਾ ਰਹੇ ਹਾਂ ਉਧਰ ਸਲੂਨ ਵਾਸਤੇ। ਲੱਕੜ ਦਾ ਸਮਾਨ ਨਾ ਕੁਝ ਭਾਜੀ ਉਹਨਾਂ ਨੇ ਕਿਹਾ ਲੈ ਕੇ ਆ, ਤੇ ਉਹ ਲੈਣ ਚੱਲੇ ਆ। ਸੋ ਆਪਣੇ ਨਾਲ ਹੈਗੇ ਆ ਆਕਾਸ਼ ਭਾਜੀ ਹੁਣੀ। ਚੱਲ ਪਏ ਆ ਇੱਧਰ, ਮੁਲਾਜ਼ਮ ਸਾਹਿਬ ਹੁਣੀ ਚਲਾਣ ਡੇ ਨੇ ਕੰਨ ਕਰੀ ਜਾਓ, ਖਿੱਚੀ ਜਾ, ਤਗੜੇ ਹੋ ਗਏ, ਰੁਕਣਾ ਨਹੀਂ ਆ। ਸਮਾਨ ਅਸੀਂ ਲੈ ਲਿਆ ਇੱਥੇ ਲੱਕੜ ਮੰਡੀ ਤੋਂ, ਹੁਣ ਚੱਲੇ ਆ। ਨਾਲ ਮੇਰੇ ਆਇਆ ਆਕਾਸ਼, ਉਹਨੂੰ ਫੜਾਇਆ ਲਫਾਫਾ, ਰੱਖ ਦੇ ਮਿੱਤਰਾ। ਲੈ ਵੀ ਅੱਜ ਤੇ ਮਾਇਆ ਤਾਂ ਥੋੜੀ ਬਣੀ, ਮੈਨੂੰ ਲੱਗਦਾ ਵਾਹ ਬਣੂਗੀ। ਆਹ ਬੜਾ ਵਧੀਆ ਡੇ ਤਿਆਰ ਕਰਨਾ ਹੈ। ਇਹ ਮੇਰੇ ਹਰਗੁਣ ਦਾ ਸਕੂਲ ਆ, ਸਟੱਡੀ ਬਹੁਤ ਵਧੀਆ ਕਰਾਉਂਦੇ ਲੈ ਵੀ, ਪੜ੍ਹਾਈ ਬਹੁਤ ਸੋਹਣੀ ਇੱਥੇ। ਸਲੂਨ ਦੇ ਨਾਲ ਹੀ ਬਿਲਕੁਲ ਕੇ। ਕੱਪੜੇ ਕਿੱਥੇ ਹੈ? ਆ ਸਕੂਲ ਵਾਲੇ ਉਹ ਪੈਂਟ ਕਿੱਥੇ ਹੀ ਹੈ? ਕੀ ਲੈ ਲੈ ਫੜ ਲੈ।
ਹਾਂ।
ਦੂਜੀ ਦਸ ਵਾਲੀ ਇੱਕ ਲਿਆ ਦੇ, ਦਸ ਵਾਲੀ। ਇਹ ਨਹੀਂ ਦੂਜੀ ਡੇਅਰੀ ਮਿਲਕ ਲਿਆ ਦੇ, ਗੁੱਦੇ ਜਿਹੀ ਵਾਲੀ ਨਹੀਂ, ਦੂਜੀ ਲਿਆ ਦੇ। ਉਹਨੂੰ ਕਹ ਵੱਡੀ ਲਿਆ ਦੇ, ਸ਼ਾਨਦਾਰ ਨੀ। ਹਾਂ, ਪੰਗਾ ਹੀ ਪਾਇਆ ਹੁੰਦਾ, ਪੰਗਾ ਹੀ ਪੰਗਾ ਹੀ ਪਾਇਆ ਹੁੰਦਾ, ਪੰਗਾ ਹੀ ਪਾਇਆ ਸੀ। ਲਾ ਦੀ ਟੋਪੀ, ਗਰਮੀ ਲੱਗਣ ਦੀ ਹੈ। ਹੈਂ? ਅੱਜ ਕੀ ਬਣਿਆ ਸੀ? ਹੁਣ ਰੋ, ਹੁਣ ਮੈਂ ਤੇਰੀ ਬੜੀ ਪਾਉ। ਓ ਵੇ ਵੇ ਓ ਵੇ ਵੇ, ਕਿਦਾਂ ਰੋਂਦੀ ਕਿਤੇ। ਕਹਿੰਦੀ ਮੈਨੂੰ ਚਾਕਲੇਟ ਹੋ ਇਹ ਨਹੀਂ ਪਸੰਦ ਆਈ, ਆਹ ਲੈ ਕੇ ਦਿੱਤੀ ਆ। ਕਹਿੰਦੀ ਇਹ ਪਸੰਦ ਨਹੀਂ ਆਈ, ਹੋਰ ਲੈ ਕੇ ਦੇ ਵੀ ਮੈਨੂੰ ਹੋਰ ਕੋਈ। ਜਾਂਦੇ ਕੱਪੜੇ ਲਾ ਕੇ। ਵੇਖ ਲਾ, ਵੇਖ ਲਾ, ਵੇਖ ਲਾ।
ਉਹ ਤੇਰਾ ਭਲਾ ਜੇ, ਵੈਰੀ ਗੁੱਡ। ਕੀ ਆ? ਹਾਂ, ਅੱਛਾ, ਮੈਂ ਖਾ ਲੂੰਗਾ ਫਿਰ। ਹਾਂ, ਠੀਕ ਹੈ, thank you, thank you.
ਮੇਰੇ ਪੁੱਤ ਨੇ ਅੱਜ ਡਾਂਸ ਕੀਤੀ ਉੱਥੇ ਸੋਹਣਿਆਂ ਨੇ।
ਯਾਰ ਮੈਨੂੰ ਨਹੀਂ ਪਤਾ ਕਿੱਥੇ।
ਜੁੰਡੀਆਂ ਖਸਕਾ ਕੇ ਕਿੱਥੇ ਤੱਕ ਲੈ ਗਈ ਏ। ਮੈਨੂੰ ਲੱਗਦੀ ਗੱਲ ਉਹਨਾਂ ਨੇ ਖ- ਜੁੰਡੀਆਂ ਉਹਨਾਂ ਕੋਲ ਹਿੱਲ ਗਈਆਂ ਮਨ ਗੱਲ। ਇਹ ਸੰਦੀਪ ਨੇ ਲਿਆ ਕੇ ਤੇ ਗਿਫਟ ਕੀਤੀ ਸੀ ਮੈਨੂੰ, ਤੇ ਇਹ ਮੈਂ ਹੁਣ ਕੋਟੀ ਪਾ ਲਈ ਹੈ, ਪਜਾਮਾ ਵਾਪਸ ਕਰ ਰਿਹਾ, ਕਲਰ ਕੋਈ ਹੋਰ ਲੈਣਾ ਉਹਦੇ ਨਾਲ ਨਾ, ਮਤਲਬ ਰਜਾਈ ਜੀ ਬੜੀ ਚੰਬੜਦੀ ਬਲੈਕ ਕੱਪੜੇ ਦੇ ਨਾਲ, ਤੇ ਉਹ ਕਲਰ ਕੋਈ ਹੋਰ ਲੈਵਾਂਗੇ, ਥੋੜੇ ਫੈਂਸੀ ਚ ਆਉਣੇ ਕੱਲ, ਤੇ ਫਿਰ ਉਹ ਕੱਲ ਲੈਵਾਂਗੇ ਆਪਾਂ। ਤੇ ਕਿੱਦਾਂ ਸਾਰੇ ਕਾਇਮ ਹੋ? ਦਸਤਾਰ ਬੰਨ੍ਹ ਲਈ ਹੈ ਵੀ। ਤੇ ਧੰਨਵਾਦ ਤੁਹਾਡੇ ਸਾਰੇ ਜਾਣਿਆਂ ਜਿਨ੍ਹਾਂ ਨੇ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਬਰਥਡੇ ਵਿਸ਼ੇਸ਼ ਆਈਆਂ ਤੁਹਾਡੇ ਸਾਰੇ ਜਾਣਿਆਂ ਦੀਆਂ। Thank you ਤੇ ਲਵ you ਸਾਰਿਆਂ ਨੂੰ। ਮੈਂ ਵੀ ਚੱਲੇ ਹਾਂ ਆਪਾਂ ਹੁਣ ਉੱਥੇ ਧਾਰੀਵਾਲ ਚੱਲੇ ਆ। ਸੰਦੀਪ ਨਾਲ ਅੱਜ ਮੈਂ ਖੜਦਾ, ਨਾਲ ਇਹਨੂੰ ਥੋੜਾ ਪਤਾ ਲੱਗ ਜੂ ਵੀ ਕਿੱਦਾਂ ਸਿਸਟਮ ਕੀ ਆ ਵੀ। ਠੀਕ ਆ ਵੀ ਚੱਲ ਪਏ ਆਪਾਂ, ਇਹਨੂੰ ਸਮਾਈਲ ਕਰ ਦੋ। ਲੈ ਵੀ ਚੱਲ ਪਏ ਆ ਹੁਣ ਨਵੇਂ ਸਲੂਨ ਵਾਲਾ, ਤੇ ਮੈਂ ਕਿਹਾ ਵੀ ਇੱਧਰ ਭਰਾ ਨੂੰ ਵੀ ਨਾਲ ਲੈ ਜੀ, ਇਹਨੂੰ ਵਿਖਾ ਲਈਏ ਵੀ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ। ਇਹ ਅਸਲ 'ਚ ਭਰਾ ਨਹੀਂ, ਅੱਜ ਟੱਕ ਨੂੰ ਖਾਣ ਲੱਗੇ, ਇਹਨੇ ਜਾ ਕੇ ਹੁਣ ਨੁਕਸ ਦੱਸਣੇ ਕਿੱਥੇ ਕਿੱਥੇ ਨੁਕਸ ਆ। ਸਹੀ ਕਿ ਨਹੀਂ ਗੱਲ?
ਲੈ ਵੀ ਸੰਦੀਪ ਵੀ ਆ ਗਈ ਹੈ ਹੁਣ। ਕਰੋ ਚੱਕ ਜੀ, ਇਹ ਸ਼ੇਰਨ ਨਜ਼ਾਰੇ ਬੰਤੇ ਮੁੰਡਿਆਂ ਨੇ, ਅੰਦਰ ਲੱਗੇ ਕੰਮ ਕਰਨ ਡੇ ਨੇ, ਜਿਵੇਂ ਸ਼ੀਟਾਂ ਲਾਉਣ ਡੇ ਨੇ। ਕਿੱਦਾਂ, ਠੀਕ ਹੈ ਕਿ ਨਹੀਂ ਮੁੰਡਿਆ, ਦੱਸ? ਆਹ ਬਾਥਰੂਮ ਆ। ਹਾਂ, ਲੈ ਵੀ ਆ ਨਜ਼ਾਰੇ ਮੈਂ ਤਾਂ ਇਦਾਂ ਜਿਵੇਂ ਸ਼ੀਟਾਂ ਲੱਗ ਜਾਣੀਆਂ ਸਾਰੀਆਂ ਤੇ ਇੱਧਰ ਵੀ ਲੱਗ ਜਾਣੀਆਂ। ਠੀਕ ਹੈ, ਠੀਕ ਹੈ। ਭਾਜੀ, ਮੇਰੀ ਗੱਲ ਸੁਣੋ, ਇੱਕ ਖੇਚਲ ਪੈਣੀ ਆ ਉੱਥੇ ਮੈਂ- ਇੱਥੇ ਬਾਹਰੋਂ ਬਾਹਰ ਪੈਪ ਪਾਉਣੇ ਪਿਆ, ਆਹ ਚੱਕਰ ਪਿਆ, ਥੜੀ ਜੀ ਬਣੀ ਹੈ ਬਸ। ਇਸੇ ਕਰਕੇ ਮੈਂ ਨਾ ਵੈਕਸਿੰਗ ਰੂਮ ਨਾ ਖੁੱਲਾ ਰੱਖਤਾ ਯਾਰ, ਵੀ ਕ- ਕਿੰਨੀ ਕੁ ਜਗ੍ਹਾ ਘੇਰ ਲੂ ਇਹ ਥੜੀ ਜੀ। ਠੀਕ ਹੈ, ਸਹੀ ਕੀਤਾ ਨਾ ਦਵਿੰਦਰ ਭਾਈ ਨੇ ਕੰਮ? ਨੇ ਵਧੀਆ ਕਰਤਾ ਯਾਰ ਉਹਨੇ।
ਲੋਵਰ ਤੇ ਇੱਕ ਲਿਆਇਆ ਉਹ ਦੂਜਾ ਚਿੱਟਾ, ਬਾਕੀ ਬੋਰਡ ਤੇ ਕੂੜਾ ਲੈ ਕੇ ਆਇਆ।
ਲੈ ਵੀ ਆ ਨਜ਼ਾਰੇ ਬੰਤੇ। ਇੱਥੇ ਹੁਣ ਨਾ ਇਹਨੂੰ ਬੋਰਡ ਲਾ ਕੇ ਬੰਦ ਕਰ ਦੇਣਾ ਇੱਥੇ, ਠੀਕ ਹੈ। ਇੱਧਰ ਸ਼ੈਂਪੂ ਸ਼ੈਂਪੂ ਰੱਖਣੇ ਬਾਹਰ-ਬਾਹਰ, ਠੀਕ ਆ। ਇਹ ਬੰਦ ਕਰਕੇ ਇਹਦੇ ਤੇ ਮੁੜ ਕੇ ਨਾ ਸ਼ੀਸ਼ਾ ਕਟਵਾ ਦੇਣਾ, ਇਹਦੇ ਤੇ ਸ਼ੀਸ਼ਾ ਲਾ ਦੇਣਾ। ਆ ਵੈਂਟੀ ਹੈ ਨਾ, ਸ਼ੀਸ਼ਾ ਲਾ ਦੇਣਾ, ਬਸ ਓਕੇ ਰਿਪੋਰਟ ਹੋ ਜਾਣਾ ਫਿਰ ਕੰਮ। ਸਲੂਨ ਤੇ ਆ ਗਿਆ ਹਾਈਲਾਈਟ ਤੇ ਕਾਸ਼ ਨੂੰ ਮੈਂ ਨਾਲ ਲੈ ਆਇਆ। ਸੋ ਆਪਾਂ ਚੱਲੇ ਹੁਣ ਜਲਦੀ ਜਲਦੀ ਵਾਪਸ, ਸੋ ਜਲਦੀ ਜਾਣਾ ਪੈਣਾ ਆ ਤੇ ਰਸਤੇ ਦੇ ਵਿੱਚੋਂ ਕਿਸੇ ਵੀਰ ਨੂੰ ਨਾਲ ਲੈਣਾ, ਉਹਨੂੰ ਨਾਲ ਲੈ ਲੈਣਾ ਆਪਾਂ। ਆ ਜਾਓ, ਆ ਜਾਓ, ਆ ਜਾਓ। ਆਇਆ ਸੇਵਕਾ, ਕਿੰਨਾ ਖੁਸ਼ ਵੀ ਕਰਨਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ ਫਿਰ?
ਵਧੀਆ ਭਾਈ, ਵਧੀਆ, ਤੁਸੀਂ ਸੁਣਾਓ?
ਵਾਹ, ਵਧੀਆ।
ਹੈਪੀ ਬਰਥਡੇ ਭਾਈ।
Thank you ਭਾਜੀ। ਮੁੰਡੇ ਪਹਿਲਾਂ ਹੀ ਆਣ ਕੇ ਬਹਿ ਗਏ ਹੈ, ਕਹਿੰਦੇ ਵੀ ਪਾਰਟੀ ਦਿਓ। ਮੈਂ ਕਿਹਾ ਚਲੋ ਯਾਰ, ਪਾਰਟੀ ਦੇ ਦਿੰਨੇ ਆ। ਇਹ ਕਿਹੜਾ ਦਿਨ ਰੋਜ਼ ਰੋਜ਼ ਆਉਂਦਾ, ਸਾਲ ਬਾਅਦ ਆਉਂਦਾ ਆ।
ਫਰੀ ਦਾ ਖਾਣਾ।
ਫ੍ਰੀ ਦਾ ਖਾਣ। ਕੀ ਹੋਇਆ, ਕੀ ਹੋਇਆ?
ਮੈਨੂੰ ਇਧਰੋਂ ਅਲੱਗ ਲੱਗਣ ਆ ਵੇ।
ਆ ਸਹੀ ਗੱਲ, ਸਹੀ ਗੱਲ। ਐ ਲੱਗਦਾ ਨਾ ਜੋ ਪੀਜ਼ਾ ਐ ਲੱਗਦਾ ਲੈਗ ਪੀਸ ਹੁੰਦਾ ਆ।
ਮੈਂ ਇਧਰੋਂ ਮਤਲਬ ਕਿ ਨਾ ਮੈਂ ਅਲੱਗ ਮੰਗਾ ਲਓ ਹੋਵੇ। ਓਏ
ਆ ਸਹੀ ਗੱਲ ਐ, ਟੇਪਰ ਜਿਹੀ ਵੇਖਿਆ ਨਾ, ਟੇਪਰ ਚ ਆ ਐ ਲੱਗਣਾ ਇਹਦਾ ਲੈਗ ਪਿਆ।
ਆ ਆ ਵੇਲਾ ਇਧਰੋਂ ਅਲੱਗ ਲੱਗਣ ਡਿਆ।
ਪਲੇਟ ਵੀ ਲੈ ਕੇ ਆਉਣੀ ਨਾ ਮਾਮਾ, ਕੱਲਿਆਂ ਨੂੰ ਜੱਗ ਫੜਾ ਦੇਣੀ ਝੱਗ ਚੁੱਕ ਕੇ ਖਾ ਕੋਈ ਗੱਲ ਨਹੀਂ, ਭੁੱਖ ਲੱਗੀ ਇਹਨਾਂ ਚੱਲ।
ਇਧਰ ਕਰੋ ਚੈੱਕ, ਕਿਹੜਾ ਪੀਜ਼ੇ ਵੇਖੋ। ਕੀ ਆ?
ਪਲੇਟ ਲਿਆਉਣ ਲੱਗੇ, ਮੈਂ ਪਹਿਲੇ ਚੁੱਕ ਚੁੱਕ ਖਾਈ ਜਾਵਾਂਗੇ।
ਉਹ ਕੋਈ ਗੱਲ ਨਹੀਂ।
ਮੈਂ ਕਹਿੰਦਾ ਇਧਰ ਇਹਨਾਂ ਚਾਹ ਪੀ ਪੀ ਬਿਮਾਰ ਹੋ ਜਾਣਾ ਤੇ ਜੀਰੀ ਚਾਹ ਆ ਗਈ ਆ।
ਤੇ ਚਾਹ ਮੰਗਾ ਲਈ ਆਪਾਂ ਨੇ ਮੈਂ ਠੰਡੀ ਠੰਡੀ।
ਨਹੀਂ, ਮੈਂ ਤੇ ਉਸਤਾਦ ਨੂੰ ਆ ਤੀਜਾ ਆ ਗਿਆ, ਤੀਜਾ ਗੰਡਾ ਪੀਸ। ਦੋ ਦੋ ਚਾਰ ਦੋ ਛੇ ਦੋ ਅੱਠ, ਇੱਕ ਵੱਧ ਇਹ ਮੇਰੇ ਮੇਰੇ ਦੋ।
ਮੇਰੇ ਦੋ, ਮੇਰੇ ਦੋ, ਮੇਰੇ ਦੋ।
ਇੱਧਰ ਮੇਕਅਪ ਨਹੀਂ ਹੋਣ ਡਿਆ ਅਜੇ ਤੱਕ। ਇੰਨਾ ਟਾਈਮ ਦਾ ਹੱਦ ਹੀ ਹੋ ਗਈ ਓਏ। ਨਹੀਂ ਬਣਦੀ ਗੱਲ। ਲਾਈਟ ਜਗਾਵਾਂ।
ਬਸ ਹੋ ਗਿਆ ਹੁਣ ਥੋੜੀ।
ਸੰਦੀਪ ਨੂੰ ਮੈਂ ਘਰੇ ਲਾ ਆਇਆ ਤੇ ਕਿਰਨ ਦੀਦੀ ਹੁਣਾਂ ਨੂੰ ਹੁਣ ਮੈਂ ਨਾਲ ਲੈਣਾ ਵੀ, ਕਿਉਂਕਿ ਉਹਨਾਂ ਦਾ ਬੱਚਾ ਛੋਟਾ ਆ ਤੇ ਭਾਜੀ ਹੁਣਾਂ ਦੀ ਗੱਡੀ ਖਰਾਬ ਆ। ਤੇ ਮੈਂ ਕਿਹਾ ਗੱਡੀ ਤੇ ਲਿਆਵਾਂ, ਕਿਉਂਕਿ ਮੁੰਡੇ ਨੂੰ ਹਵਾ ਪੈ ਜਾਊਗੀ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਆਪਾਂ ਨੂੰ ਤੇ ਚਲੋ ਅਜੇ ਇੰਨੀ ਨਹੀਂ ਲੱਗਦੀ, ਵੀ ਬੱਚਾ ਹੈ ਫਿਰ ਉਹਨੂੰ ਥੋੜੀ ਜ਼ਿਆਦਾ ਲੱਗਦੀ ਹੈ ਠੰਡ। ਤੇ ਫਿਰ ਮੈਂ ਕਿਹਾ ਨਹੀਂ, ਗੱਡੀ ਤੇ ਜਾ ਕੇ ਲੈ ਆਉਂਦੇ ਆ, ਲਾਗੇ ਤਾਂ ਹੈਗਾ, ਮੈਂ ਕਿਹੜਾ ਬਹੁਤ ਦੂਰ ਜਾਣਾ ਹੈ ਕਿਤੇ। ਕਿਰਨ ਦੀਦੀ ਹੁਣਾਂ ਨੇ ਲੈ ਆਂਦਾ ਆ ਤੇ ਘਰੇ ਚਲੇ ਗਏ ਨੇ ਉਹ। ਮੇਰੇ ਹਰਗੁਣ ਭੱਜੀ ਆਈ, ਹਰ ਹਰ ਫਿਰ ਦਾ ਬੜਾ ਚਾਅ ਕਰਦੀ ਹੈ। ਹਾਂ ਹਾਂ ਹਾਂਜੀ, ਉਹ ਬੱਲੇ, ਮੇਰਾ ਪੁੱਤ ਪੂਰਾ ਫੱਬਣ ਡਿਆ ਈ ਓਏ।
ਉਹਨੇ ਉਹ ਰੋਣ ਡਿਆ, ਕਹਿੰਦਾ ਚੁੱਕੋ।
ਚਲੋ ਕੋਈ ਨਾ ਕੋਈ ਨੀ, ਚੁੱਕ ਲਓ ਚੁੱਕ ਲਓ ਚੁੱਕ ਲਓ। ਚਲੋ ਚੱਲੀਏ। ਸੰਦੀਪ ਹੋ ਗਈ ਹੈ ਤਿਆਰ। ਲੈ ਵੀ ਚੱਲ ਗਏ ਹੁਣ ਜੀ।
ਚਲੋ।
ਨਹੀਂ ਸੱਚ, ਇਹਦੇ ਡੈਡੀ ਨੂੰ ਦੋ ਮਿੰਟ ਨਿਕਲ ਗਏ ਯਾਰ, ਇਹਨੇ ਮਾਤਾ ਨੂੰ।
ਮੈਂ ਤਾਏ ਦਾ, ਹਾਂ, ਆਪਾਂ ਤਾਏ ਦੀ ਹੋਟਲ ਰੋਟੀ ਆਪਾਂ ਕੀ ਪਾਰਟੀ ਕਰਨ ਰੋਟੀ ਖਾਣ ਆਏ ਆ।
ਆਹੋ, ਰੋਟੀ ਖਾਣਾ ਰੋਟੀ ਖਾਣ ਆਏ ਆ। ਤਾਂ ਰੋਟੀ ਖਾਣ ਆ ਗਏ ਆਪਾਂ।
ਗੱਡੀ 'ਚ ਹੀ ਰਹਿਣ ਦੋ, ਨਹੀਂ ਤੇ।
ਲੈ ਵੀ ਆ ਗਏ ਆਪਾਂ ਇੱਥੇ ਕਾਦੀਆਂ ਚੁੰਗੀ ਲਜੀਜ ਆਏ ਆ ਰੋਟੀ ਖਾਣ ਵਾਸਤੇ।
ਤਾਏ ਦਾ ਹੋਟਲ ਆਂਦੀ।
ਤਾਏ ਦਾ ਉੱਠ ਲਿਆ। ਲੈ ਵੀ ਅਸੀਂ ਆ ਗਏ ਇੱਥੇ ਲਜੀਜ। ਲੈ ਵੀ ਅਗਲ ਚੀਜ਼, ਪਰ ਇੱਥੇ ਹੈ ਕੋਈ ਨਹੀਂ ਆ। ਬੜਾ ਵਧੀਆ ਬਣਿਆ ਹੋਇਆ। ਅਗਲੀ ਜਿੱਦਾਂ ਹੁੰਦੀ ਵਿੱਚ ਫੜਾ ਦੇ। ਹਾਂਜੀ, ਆ ਜਾਓ, ਆ ਜਾਓ ਭਾਜੀ।
ਠੀਕ ਹੋਈ।
ਮਾਸੀ ਮੇਰੀ ਨਾ ਫੋਟੋਆਂ ਸਿਲੈਕਟ ਕਰਦੀ ਪਹਿਲਾਂ, ਜੇ ਇਹਨੂੰ ਪਸੰਦ ਆ ਗਈ ਠੀਕ ਆ, ਨਾ ਆਈ ਨਾ ਇਹਨੇ ਕਹਿਣਾ ਕੱਟ ਇਹਨੂੰ।
ਸਟੇਟਸ ਲਾਈ ਐਡਿਟ ਕਰ ਦੋ।
ਕਹਿੰਦੇ ਲੰਮ ਨੱਕ ਆ, ਨੱਕ ਜਿਹੜਾ ਨਹੀਂ ਆ, ਇਹ ਲੰਮਾ ਆ ਗਿਆ ਮੇਰਾ ਹੈ, ਇਹ ਮੇਰੀ ਹਾਈਟ ਲੰਮੀ ਆ ਗਈ ਆ।
ਮੰਮੀ ਕਹਿੰਦੀ ਕਹਿੰਦੀ ਵਾਈਡ ਐਂਗਲ ਕਰਕੇ ਤੂੰ ਐਂ ਹੀ ਕਰੀ ਜਾਂਦਾ ਸਾਰੀ ਦਿਹਾੜੀ।
ਸਹੀ ਗੱਲ, ਉਹ ਕਹਿੰਦਾ ਨੱਕ ਵੇਖਾ ਐ ਲੰਮਾ ਜਿਹਾ ਬਣ ਜਾਂਦਾ ਤਾਂ ਨੂੰ, ਮੂੰਹ ਵੀ ਲੰਮਾ ਜਿਹਾ ਹੋ ਜਾਂਦਾ ਨਾਲ ਹੀ। ਆ ਵੇਖੀ ਸੀ, ਹੁਣ ਵੇਖੀ ਓਏ
ਨਹੀਂ, ਹੁਣ ਰੀਲ ਬਣਾਤੀ ਨਾ, ਹੁਣ ਬਸ ਭੁੱਲ ਜਾਓ ਵੀ ਪੰਜ ਦਿਨ ਐਡਿਟ ਕਰਦੇ, ਐਡਿਟ ਕਰਦੇ।
ਸਹੀ ਗੱਲ ਹੀ। ਹੁਣ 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 ਵੇਖੀ, ਉਹ ਨਹੀਂ ਨਹੀਂ, ਉਹ ਹੁਣ ਨਾ ਦੱਸ ਦੇਣ ਐਡਿਟ ਕਰਦੇ ਦੀਪ, ਜੱਸੀ ਵੀ ਨਹੀਂ ਕਰਕੇ, ਤੂੰ ਹੀ ਕਰਦੇ ਹਾਂ। ਜੱਸੀ ਕੋਲ ਨੀ ਗੱਲ ਬਣਦੀ ਐਡਿਟ ਦੀ, ਨਹੀਂ ਤੂੰ ਕਰਕੇ ਦੇ।
ਮੇਰੇ ਕੋਲ ਨੀ ਬਣਦੀ, ਜੱਸੀ ਕੋਲ ਨੀ ਬਣਦੀ ਗੱਲ।
ਉਹ ਨਹੀਂ, ਉਹ ਤੇ ਗਲੋਂ ਲਾ ਦਿੰਦਾ ਵਾ ਨਾ।
ਗਲੋਂ ਗਲਾਵਾਂ ਲਾਉਂਦਾ ਉਹ। ਆ ਮੂੰਹ ਦੇ ਰੰਗ ਵੀ ਕਿੱਦਾਂ ਦੇ ਆਉਂਦੇ।
ਸੱਚੀ ਬਲਰ ਨਾ ਕਰਿਆ ਕਰੋ, ਉਹ ਤੇ ਬੇਕਾਰ ਹੀ ਲੱਗਦੀ
ਆ ਵੇਖ ਲੋ ਇੱਧਰ, ਹੁਣੇ ਬੇਇੱਜ਼ਤੀ ਹੋਣ ਡਈ, ਹੁਣੇ ਬੇਇੱਜ਼ਤੀ ਹੋਣ ਡਈ, ਵੇਖ ਲੋ ਭਰਾਵਾ।
ਆ ਪੰਪ ਪੰਪ ਮੈਂ ਦੇਤਾ, ਪੰਪ ਦੇਤਾ ਹੀ। ਚਲੋ ਬਹਿ ਜਾਓ। ਇੱਧਰ ਲੈਣ ਦਾ ਮੈਨੂੰ ਵਾਕਿਆ ਕੇਕ ਦਾ ਮੈਨੂੰ ਚੇਤਾ ਨਹੀਂ, ਜਦੋਂ ਤੁਸੀਂ ਨਾ ਨਾ ਲੈਂਦੇ ਵਾਕਿਆ ਮੈਨੂੰ ਤੇ ਚੇਤਾ ਨਹੀਂ ਗੁਰੂ, ਕੇਕ ਤਾਂ ਅਸੀਂ ਲਿਆ ਹੀ ਨਹੀਂ।
ਚੱਲ ਕੋਈ
ਪਰ ਆਵੇ ਭਰਾ ਲੈ ਆਇਆ, ਭਰਾ ਨੂੰ ਚੇਤਾ ਸੀ, ਇਹ ਲੈ ਕੇ ਆਇਆ ਧਰਮਿੰਦਰ ਸਿੰਘ।
ਨਹੀਂ, ਤੇ ਭਰਾ ਨੇ ਲਿਆ ਹੀ ਆਂਦਾ ਵਾ।
ਧਰਮਿੰਦਰ ਮੇਰਾ ਭਰਾ ਬੁੱਢਾ ਨਾ ਕਹਿ ਕਰੇ ਜੇ, ਵੇਖੋ ਜਵਾਨੀ ਕਿਉਂ ਮੂੰਹ ਲਿਸ਼ਕਦਾ ਵੀ ਗੱਲੋ।
ਨਹੀਂ, ਦਾੜੀ ਥੱਲੇ ਥੱਲੇ ਚਿੱਟੀ ਉੱਤੇ ਤੇ ਕਾਲੀ ਹੈ।
ਉਹ ਨਹੀਂ ਯਾਰ, ਦੱਸਣਾ ਕਿਉਂ ਅਸੀਂ ਪੜਦਾ ਹੁੰਦਾ ਕੀ ਚੀਜ਼ ਦਾ। ਮਾਸੀ ਦੀ ਬੁੱਢੜੀ ਹੋ ਗਈ ਆ ਤੇ ਮਾਸੀ ਬੁੱਢੜੀ।
ਮਾਸੀ ਬਸ ਗਈ ਕਿ ਹੁਣ, ਮਾਸੀ ਗਈ ਬਸ ਹੁਣ।
ਵੀਰ ਤੇਰੇ ਨਾਲ ਜ਼ਿਆਦਾ ਗਲੋ ਵੇ ਆਲਾ ਮੋਸ਼ਨ ਤਾ ਦਿੰਦਾ ਕਿ ਨਾਲ ਹੀ।
ਤਾਂ ਤੇ ਮੈਂ ਆਪੇ ਦੇਣਾ ਆ ਬਣਾਇਆ ਜੀ ਉਹ।
ਆ ਸਹੀ ਗੱਲ ਆ। ਭਾਜੀ ਨੇ ਸੱਚ ਸਾਰਾ ਤਿਆਰ ਕੀਤਾ ਭਾਜੀ ਹੁਣਾਂ ਨੇ ਆ ਸਾਰੇ ਭਾਜੀ ਹੁਣਾਂ ਦਾ ਹੱਥਾਂ ਦਾ ਤਿਆਰ ਹੋਇਆ।
ਨੰਬਰ ਮੈਂਸ਼ਨ ਕਰਦੇ ਭਰਾ ਦਾ ਏਦਾਂ ਮੈਂ ਕਿ ਇਹ ਸੇਮ ਕਰਾਉਣਾ ਤੇ ਕਮੈਂਟ ਕਰੋ।
ਮੈਨੂੰ ਤੇ ਮੈਨੂੰ ਤੇ ਬਸ ਮਾੜਾ ਮੋਟਾ ਹੀ ਚੇਤਾ ਵੀ ਆ ਇੱਕ ਦੋ ਜਿਹੜੀਆਂ ਬਾਰੀਆਂ ਬੁਰੀਆਂ ਬਣੀਆਂ ਨਹੀਂ, ਇਹ ਇਹਨਾਂ ਨੂੰ ਮੈਂ ਪਲਸਤਰ ਕਰਾਉਣ ਆਇਆ ਸੀਗਾ। ਇਹ ਨਹੀਂ ਆਇਆ, ਮੈਂ ਵੀ ਲਾਈਆਂ ਇੱਥੇ ਦਿਹਾੜੀਆਂ ਬਾਹਰ ਵਾਲੀ, ਇੱਕ ਇੱਧਰਲੀ ਕੰਧ ਵੀ ਕੀਤੀ ਸੀ ਪੀਜੀਆਈ ਦੇ ਨਾਲ।
ਬਾਹਰਲੀ ਸਾਈਡ ਦੇ ਮਗਰਲੀ ਕਰਨੀ ਕੀਤੀ। ਹਾਂ,
ਬੱਲੇ ਬੱਲੇ, ਬੜੀ ਉੱਚੀ ਸੀ।
ਠੀਕ ਹੈ।
ਹਾਂ, ਕੋਈ ਨਹੀਂ ਹੱਥ ਪਾਉਂਦਾ ਸੀ।
ਉਹ ਵੇਖ ਕਰਕੇ ਦੌੜ ਦੌੜ ਜਾਂਦੇ ਸਾਰੇ ਲਾਗੋਂ।
ਆਹੋ, ਕਹਿੰਦੇ ਰਹਿਣ ਦੇ ਭਰਾ, ਦਿਹਾੜੀਆਂ ਲਾਉਣੀਆਂ ਜੇ।
ਲੈ ਵੀ ਹੁਣ ਕੇਕ ਲੱਗੇ ਖੋਲਣ।
ਨਹੀਂ, ਉਹ ਮਾਚਿਸ ਚਲਾਉਣੀ ਆ, ਉਹ ਕੋਈ ਨਹੀਂ, ਇਹਨਾਂ ਕੋਲ ਲੈ ਲੈਂਦੇ।
ਕੀ ਲਿਖਿਆ ਚਾਚਾ ਭਤੀਜਾ? ਕੀ ਲਿਖਾ ਲਿਆ?
ਉਹ ਲਿਆ
ਮੈਂ ਦੀਪ ਚਾਚਾ ਲਿਖਿਆ ਗਿਆ।
ਦੀਪ ਚਾਚਾ ਲਿਖਾ ਕੇ ਲਿਆ।
ਦੀਪ ਚਾਚਾ ਲਿਖਿਆ।
ਮੇਰਾ ਯਾਰ ਯੂਟਿਊਬ ਦਾ ਚੈਨਲ ਲਗਾ ਲਿਆ ਆਪਣਾ।
ਨਹੀਂ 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 ਨਹੀਂ
ਨਹੀਂ, ਉਹ ਚਾਚਾ ਹੀ ਲੱਭਣਾ ਮੈਨੂੰ, ਮੈਂ ਕਿਹਾ ਸ਼ਾਇਦ ਉਹਦੇ ਆਪਣੇ ਭਤੀਜਾ ਵੀ ਲਿਖਾਇਆ।
ਨਹੀਂ ਨਹੀਂ ਆਹ ਦੀਪ ਚਾਚਾ ਲਿਖਾ ਕੇ ਲੈ ਆਵਾਂਗੇ।
ਨਹੀਂ, ਇੱਧਰ ਇੱਧਰ ਗੁਲਾਬ ਦੇ ਫੁੱਲ ਆ ਗਏ ਨੇ।
ਇੱਕ ਫੁੱਲ ਥੱਲੇ ਡਿੱਗ ਪਿਆ।
ਨਹੀਂ।
ਨਹੀਂ ਨਹੀਂ ਨਹੀਂ, ਡਿੱਗਾ ਨਹੀਂ ਹੈ, ਡਿੱਗਣ ਨਹੀਂ ਦਿੰਦੇ।
ਨਹੀਂ, ਉਹ ਉਤਰਾ ਹੀ ਡਿਜ਼ਾਈਨ
ਮੈਂ ਉਹਦਾ ਡਿਜ਼ਾਈਨ ਬਣਾਇਆ, ਉਹਨਾਂ ਆਖਿਆ ਤੇ ਇਹ ਸਾਈਡ ਤੇ ਸੁੱਟ ਦੇ।
ਬਾਕੀਆਂ ਦੇ ਤਰੀਕਾਂ ਦੇ ਕੰਮ ਬਹੁਤ ਵਧੀਆ।
ਹੈਗੀ ਆ ਨਾ ਮਾਚਿਸ ਕਹਿ ਤਾ।
ਕੇਕ ਆ ਗਿਆ ਤੇ।
ਇਹ ਮੈਨੂੰ ਲੱਗਣਾ ਕਿ ਭੁਚਾਲ ਜਿਹਾ ਹੋਣ ਡਿਆ।
ਨਹੀਂ ਨਹੀਂ, ਆਹ ਵਿੱਚ ਡਿਆ।
ਪਾਣੀ ਕੈਂਡਲ ਕੈਂਡਲ ਤੇ
ਕਿਉਂ ਕਰ ਕਰ।
ਆਹ ਹਰਗੁਣ ਲੈ ਕੱਟ ਪੁੱਤ ਕੇਕ ਤੇਰਾ ਹੀ।
ਚਲ ਆ ਵੀ ਲਾ ਲਾ ਯਾਰ, ਆ ਵੀ ਲਾ।
ਨਹੀਂ, ਹੱਥ ਰੁਕ ਜਾ।
ਲੈਂਦੀ ਆ ਤੇ ਹਨਾ ਕਿ ਲੈਂਦੀ ਆ ਤੇ ਕਿਉਂ ਕਰਨੀ ਵੇਖ।
ਰੁਕ ਜਾ ਜੇ। ਲੱਗੂਗੀ।
ਬਹੁਤ ਵਧੀਆ।
ਇੱਕਦਮ। ਚਲੋ ਕੱਟੋ।
ਚਲੋ ਕੱਟੋ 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 ਕੱਟੋ।
Happy
photo
Birthday to you, happy birthday to you,
bus bus bus.
ਫੋਕ ਤੇ ਮਾਰ।
ਉਹ ਤਾਂ ਫੂਕ ਤੇ ਮਾਰੀ ਨਹੀਂ।
happy birthday to you, happy birthday to you.
ਮੈਂ ਮੈਂ ਆਪਣੇ ਭਤੀਜੇ ਨੂੰ ਪਾਵਾਂ।
ਲਓ ਮੁਬਾਰਕਾਂ ਹੋਣ ਵੀ ਸਾਰਿਆਂ ਨੂੰ।
Thank you ਮਾਸੀ ਜੀ, ਤੁਹਾਨੂੰ ਬਹੁਤ ਬਹੁਤ ਜੀ। ਕੀ ਗੱਲ ਨਹੀਂ ਵੀਰ, ਤਾੜੀ ਮਾਰੀ, ਕੁਛ ਨਹੀਂ ਕਿਹਾ।
ਫਿਰ ਉਹ ਵੇਖੋ, ਉਧਰ ਵੇਖੋ।
ਚਲੋ, ਕੀ ਕੀ ਆਰਡਰ ਕੀਤਾ?
ਦਾਲ ਮੱਖਣੀ ਤੇ ਕੜਾਈ ਪਨੀਰ, ਬਟਰ ਨਾਨ,
ਅੱਛਾ ਅੱਛਾ ਜੀ, ਹੋਰ ਨਹੀਂ ਕੁਛ?
ਸਹੀ ਆ ਕਿ ਲੱਗਦਾ ਜੀ।
ਬਸ ਦਹੀਂ ਦਹੀਂ, ਹਾਂ ਰਾਇਤਾ ਕਰ ਲਓ।
ਰਾਇਤਾ, ਦੋ ਰਾਇਤਾ ਕਰਵਾ ਲਓ।
ਔਰ ਐਸੇ ਮਗਾ।
ਆ ਜਾ ਆ ਜਾ, ਸਾਰਾ ਟੱਬਰ ਖਿਲਰਿਆ ਫਿਰਦਾ, ਮਿੰਟ ਮਿੰਟ ਹੀ ਮਿੰਟ ਮਿੰਟ ਇਕੱਠਾ ਹੋ ਗਿਆ ਸੀ।
ਹੁਣ ਆਏ ਕਿ ਨਹੀਂ ਟਿਕਾਣੇ ਤੇ?
ਨਹੀਂ ਐਸਾ ਹੀ ਉਧਰ ਰਾਇਤੇ ਦੀ ਕੌਲੀ ਕਰ ਲਈ ਸਾਈਡ ਤੇ ਵੀਰ ਹੋਣਾ ਨੇ ਪਹਿਲਾਂ ਹੀ। ਰਾਇਤਾ ਵੱਧ ਗਿਆ ਮੈਂ। ਹਾਂ
ਨਹੀਂ ਵਧਣ ਦਿੰਦੇ, ਇੱਥੇ ਸ਼ੇਰ ਬੈਠਾ।
ਹੈਂ
ਸਵੇਰੇ ਦੰਦਲ ਨਾ ਪਾ ਲਾਂਗੇ ਇੱਕ ਦੂਜੇ ਨੂੰ ਤਾਂ ਹੀ।
ਸਹੀ ਗੱਲ ਆ।
ਲੈ ਲੈ, ਇੱਧਰ ਲੱਗ ਪਏ ਪ੍ਰਸ਼ਾਦਾ ਲੱਗੇ ਛਕਣ ਹੁਣ।
ਧੰਨ ਬਾਬਾ ਨਾਨਕ।
ਦਹੀਂ ਦੇ ਵਿੱਚ ਆਪਣਾ ਨਮਕ ਵਗੈਰਾ ਠੀਕ ਹੈ?
ਬਹੁਤ ਵਧੀਆ। ਆ ਆ ਵੇਖੋ ਮਾੜਾ ਆ ਆ
ਨਹੀਂ ਤੇ ਮੇਰੀ ਗੱਲ ਸੁਣੋ ਵੀ,
ਲਾਮਾ ਦੇਣ ਦੀ ਲੋੜ ਹੀ ਨਹੀਂ, ਮੈਂ ਆਪੇ ਘੱਟ ਕਰ
ਧੱਕੇ ਨਾਲ ਹੀ ਵਾਲ ਤੋੜ ਕੇ ਵਿੱਚ ਮਾਰੇ।
ਨਹੀਂ ਉਦਾਂ ਨਾ ਚੱਲਦਾ ਆ। ਮਾਸੀ ਦਾ ਨਾ ਪਰਸੋਂ ਬਰਥਡੇ ਆ ਤੇ ਗੱਲ ਚੱਲਣ ਦੇ ਵੀ ਕੇਕ ਜਿਹੜਾ ਨਹੀਂ ਆ ਉਹ ਮਾਸੀ ਕੱਲ ਪਰਸੋਂ ਲੈ ਕੇ ਆਉਣਗੇ। ਤੇ ਅਸੀਂ ਅਸੀਂ ਪਤਾ ਕੀ ਕਿਹਾ, ਮੈਂ ਕਿਹਾ ਯਾਰ ਕੇਕ ਕਿੱਥੇ ਖਾਧਾ ਜਾਣਾ, ਮੈਂ ਇਦਾਂ ਕਰਦੇ ਪਾਸੇ ਇਹੋ ਕੱਟ ਲਾਂਗੇ।
ਆ ਪੰਦਰਾਂ ਸੌ ਆਇਆ ਲੈਣਾ।
ਤੇ ਤੇ ਮਾਸੀ ਪਤਾ ਕੀ ਕਹਿੰਦੀ, ਪ- ਕਹਿੰਦੇ ਇਦਾਂ ਕਰਦੇ ਚੱਲ ਪਰਸੋਂ ਕੱਟ ਕੇ ਨਾ ਫੇਰ ਸਾਂਭ ਲਾਂਗੇ ਮੁੜ ਕੇ, ਹਰਗੁਣ ਦਾ ਹੋਣ ਵਾਲਾ ਆ, ਡੈਡੀ ਦਾ ਵੀ ਹੋਣ ਵਾਲਾ ਬਰਥਡੇ ਆਪਣਾ ਜਨਵਰੀ ਦੀ ਦੋ ਤਰੀਕ ਨੂੰ।
ਮਾੜੀ ਜਿਹੀ ਕਰਦ ਜੀ ਮਾਰਨੀ ਆ, ਫੇਰ ਸਾਂਭ ਲੈ।
ਤੇ ਤਿੰਨ ਕੇਕ ਇਦਾਂ ਚੱਲਣਗੇ ਕਿ?
ਪੀੜ੍ਹੀ ਤੋਂ ਪੀੜ੍ਹੀ ਚੱਲਣੀ ਹੈ ਫਿਰ।
ਕੱਲਾ ਰੈਫਰ ਚੇਂਜ ਕਰ ਦਾਂਗੇ ਨਾ ਨੇਮ ਉਹਦਾ।
ਇਹ ਪੀੜ੍ਹੀ ਦਰ ਪੀੜ੍ਹੀ ਚੱਲਣਾ ਕੇਕ।
ਹੁਣ ਤੈਨੂੰ ਭੈਣ ਚੋਦ ਉੱਲੂ ਲੱਗ ਜੀ ਉਹਨੂੰ।
ਹੈਂ ਉੱਲੀ ਵਾਲੇ ਕੱਟੀ ਜਾਣੇ
ਹੁਣ ਤੈਨੂੰ ਉੱਲੂ ਲੱਗ ਗਈ।
ਨਾ ਫੜਾਇਓ ਕਟਾਉ ਜਿੱਦਣ ਜੇ।
ਆ।
ਲੈ ਵੀ।
ਫੋਟੋ ਵੀ ਕਲਿੱਕ ਕਰ ਦੇ। ਇੱਥੇ ਆਪਣਾ ਵੀ ਕਰ ਜਾਂਦਾ।
ਲਿਆ ਮੈਨੂੰ ਫੜਾ।
ਤੇ ਵੇਖ ਤੇ ਸਹੀ ਇੱਧਰ।
ਇੱਥੇ ਲਵਾ ਲਈਏ।
ਹੈ
ਚੱਲੀ ਕਿ ਮੈਂ ਸੋ- ਸੋਫੇ ਆਈ ਸਿੱਧੇ ਕਰ ਲਈ ਉਹਨੇ ਪੈਣ ਨੂੰ।
ਚਲੋ ਚਲੋ ਚਲੋ
ਚੱਲ
ਚਲੋ ਯਾਰ,
ਚਲੋ ਯਾਰ,
ਲੰਗਰ ਪਾਣੀ ਛਕ ਲਿਆ, ਚੱਲੇ ਆ।
ਚੱਲੀਏ ਯਾਰ ਸਾਰੇ ਜਣੇ ਹੁਣ।
ਖਿੱਚਦੇ ਖਿੱਚਦੇ ਫੋਟੋਆਂ ਵਧੀਆ ਵਧੀਆ ਖਿੱਚ ਮੇਰਾ ਭਰਾ, ਠੀਕ ਆ? ਉਹਨਾਂ ਚਿਰ ਨਾ ਹਟੀ ਵੀ ਜਿੰਨਾ ਚਿਰ ਅਗਲੇ ਕਹਿੰਦੇ ਨਹੀਂ ਵੀ ਚਲੋ ਇੱਥੋਂ।
ਹਰ ਫਤਿਹ।
ਕਿੱਥੇ ਆ? ਚੱਲ ਆ ਇੱਧਰ, ਸਿੱਧੀ ਖਲੋ ਨਾ, ਸਿੱਧੀ ਖਲੋ ਨਾ। ਕਹਿੰਦੀ ਮੈਨੂੰ ਵੀਡੀਓ ਚ ਨਹੀਂ ਲਿਆ, ਕਹਿੰਦੀ ਵੀਡੀਓ ਚ ਨਹੀਂ ਲਿਆ ਵੀ। ਚੱਲ ਤਾਂ ਉੱਠ, ਚੱਲ ਆ ਬਣਾਵਾਂ, ਤਾਂ ਉੱਠ, ਚੱਲ ਉੱਥੇ ਤੁਰ ਕੇ ਆ ਨਾ, ਤੁਰ ਕੇ ਆ ਉੱਥੇ ਭੱਜ ਕੇ, ਭੱਜ ਕੇ ਤੁਰ ਕੇ ਆ ਛੇਤੀ। ਤੇਰੀ ਵਧੀਆ ਭਾਵਾਂ, ਤੇਰੀ ਕੱਲੀ ਦੀ ਭਾਵਾਂ। ਮੰਮਾ ਨਹੀਂ ਆਈ? ਆ ਜਾ, ਚੱਲ ਯਾਰ ਇੱਕ ਮਿੰਟ ਚੱਲ। ਮੈਂ ਤੇ ਸੰਦੀਪ ਵੀਡੀਓ ਡੇ ਬਣਾਉਂਦੇ, ਕਹਿੰਦੀ ਮੈਂ ਵਿੱਚ ਮੈਨੂੰ ਲਿਆਂਦਾ ਨਹੀਂ। ਚੱਲ ਖਲੋ ਇੱਥੇ, ਤੁਰ ਕੇ ਆਉਣਾ ਮੰਮਾ ਨਾਲ, ਠੀਕ ਆ? ਜਦੋਂ ਮੈਂ ਤੈਨੂੰ ਆਖੂੰਗਾ ਨਾ ਉਦੋਂ ਤੁਰ ਕੇ ਆਉਣਾ, ਠੀਕ ਆ? ਏ ਚਲੋ ਚਲੋ, ਆਓ ਆਓ, ਆ ਜਾਓ। ਐਨੂੰ ਵੇਖ ਕੇ ਸਮਾਈਲ ਕਰਕੇ, ਸਮਾਈਲ ਕਰੋ ਹੱਸ ਕੇ, ਹੀ ਹੀ ਕਰ ਦੋ, ਹੀ ਹੀ ਕਰ ਦੋ। ਆਈ ਆਈ ਆ ਗਿਆ, ਅੜਗਣ ਆ ਗਈ, ਅੜਗਣ ਆ ਗਈ, ਆ ਬਣ ਗਈ ਓ। ਚੱਲ ਬਸ, ਚੱਲ ਆ ਜਾ ਹੁਣ। ਕਹਿੰਦੇ ਮੇਰੀ ਦੂਰੋਂ ਬਣਾ ਕੱਲੀ ਦੀ। ਚੱਲ ਆ ਤੁਰ ਕੇ, ਸਮਾਈਲ ਕਰਕੇ, ਭੱਜ ਕੇ। ਆ ਗਈ, ਆ ਗਈ, ਆ ਗਈ, ਆ ਗਈ। ਬਚ
ਇਹ ਬੈਠੇ ਅਸੀਂ ਸਾਰੇ ਵਿੱਚੋਂ ਦੇ।
ਲੈ ਆ।
ਰੋਈ ਜਾਂਦੀ ਬੇਨਵਜਾ ਤੋਂ।
ਕਹਿੰਦੀ ਆ ਵੀ ਸਾਰੇ ਚਲ ਗਏ, ਲੈ ਹੁਣ ਰੋਣ ਲੱਗੀ ਆ।
ਅਸੀਂ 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 ਜਾਣਾ ਵਾ, ਅਸੀਂ ਵਾਪਸ ਘਰ ਚੱਲੀਏ ਆਪਣੇ।
ਆਪਣੇ ਘਰ ਚੱਲੀਏ ਨਾ।
ਉਹ ਉਹ ਆ ਜਾ ਭਰਾਵਾ, ਰੋਣ ਡੈ ਪਈ ਓ, ਰੋਈ ਜਾਂਦੀ ਓ।
ਹੋਰ ਠੰਡ ਬੜੀ ਹੋ ਗਈ ਆ।
ਲੈ ਵੀ ਆ ਗਏ ਆ ਜੱਸੀ ਹੁਣ ਘਰੇ। ਵੇਖ ਲੈ ਕਿੱਦਾਂ ਧੁੰਦ ਦਾ ਬੁੱਲਾ ਜਿਹਾ ਹੁੰਦਾ ਹੀ ਆ, ਉਹ ਕੈਮਰੇ ਦੀ ਗਾੜੀ ਪਤਾ ਲੱਗਦਾ ਹੀ ਹੈ।
ਧੁੰਦ ਹੈ ਬੜੀ ਦੇ।
ਬੜੀ ਧੁੰਦ ਹੀ ਗੁਰੂਆ।
ਲਿਆਂਦਾ ਦੁੱਧ ਬੋਲਦੇ
ਹਾਂ,
ਨਹੀਂ, ਮੈਂ ਦੱਸਿਆ ਨਾ ਉੱਤੇ ਟਿਕਾਣੇ ਨਹੀਂ
ਹੂੰ।
ਹੁਣ ਲੱਗਾ ਮੈਂ ਗਿਫਟ ਲੱਗਾ ਓਪਨ ਕਰਨ, ਦੇਖਦੇ ਹਾਂ ਕੀ ਗਿਫਟ ਕੀਤਾ ਹੈ। ਕਰਦਾ ਜਿੱਦਣ ਮਰਜ਼ੀ ਓਪਨ ਜਲਦੀ ਜਲਦੀ।
ਕਰ ਦੋ।
ਆਹ ਕੀ ਹੈ? ਜੈਕਟ ਆ ਹੈ,
ਹੂੰ।
ਸੋਹਣੀ ਆ, ਸੋਹਣੀ। ਏਦਾਂ ਨੀ ਮੈਂ ਕਿਹਾ ਸੀ ਨਾ, ਮੈਂ ਕਿਹਾ ਮੈਂ ਲਿਆਉਣੀ ਆ ਵੀ ਤੇ ਫੋਟੋ ਵਿਖਾਈ ਨਾ ਇੱਕ ਦਿਨ।
ਹੂੰ। ਹੂੰ।
ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ। ਆਹ ਮੈਨੂੰ ਪਸੰਦ ਆ ਗਈ, ਆਹ ਤਾਂ ਮੈਨੂੰ ਪਸੰਦ ਆ ਗਈ ਇਸ ਕਰਕੇ ਕਿਉਂਕਿ ਮੈਂ ਪਹਿਲਾਂ ਨਾ ਇੱਕ ਦਿਨ ਸੰਦੀਪ ਨੂੰ ਮੈਂ ਸਲਾਹ ਕਰਨਾ, ਮੈਂ ਕਿਹਾ ਮੈਨੂੰ ਇਹਦੇ ਨਾਲ ਦੀ ਜੈਕਟ ਚਾਹੀਦੀ, ਮੈਂ ਕਿਹਾ ਮੈਂ ਲੈ ਕੇ ਆਉਣੀ ਆ ਵੀ, ਤੇ ਇਹਨੇ ਉਹਦੇ ਨਾਲ ਦੀ ਲੈ ਆਂਦੀ ਆ ਵੀ। ਤੇ ਆਹ ਹੁਣ ਵੇਖੀ ਆਹ ਕੀ ਚੀਜ਼ ਆ। ਇਹ ਜਿਹੜਾ ਅੱਜ ਪਾਇਆ ਉਹਦੇ ਨਾਲ ਮੈਚਿੰਗ ਹੋ ਗਈ ਜਿਹੜਾ ਤੁਸੀਂ ਪਾਇਆ ਸੀ ਅੱਜ। ਅੱਜ ਪਾਇਆ ਸੀ ਨਾ ਜਿਹੜਾ ਅੱਜ ਸਵੇਰੇ ਤੁਸੀਂ ਕਹਿੰਦੇ ਮੈਨੂੰ ਸਹੀ ਨੀ ਲੱਗਣਾ ਜੀ, ਤੁਸੀਂ ਕਹਿਣ ਡੇ ਉਹਦੇ ਨਾਲ ਮੈਚਿੰਗ ਹੋ ਗਈ ਇਹਦੀ ਹੈ।
ਕਿਹੜਾ? ਹਾਂ। ਹੂੰ। ਆਹੋ।
ਸੋਹਣੀ ਸੋਹਣੀ। ਓਹੋ, ਪੈਂਟ ਪਰ ਜ਼ਿਆਦਾ ਸੋਹਣੀ ਹੈ। ਪੈਂਟ ਪਰ ਬਹੁਤ ਸੋਹਣੀ, ਪੈਂਟ ਸੋਹਣੀ ਹੈ, ਪੈਂਟ ਸੋਹਣੀ ਆ। ਧਾਗਾ ਵੀ ਠੀਕ ਹੈ ਵੀ, ਮਤਲਬ ਉਹ ਜ਼ਿਆਦਾ ਚਿੱਟਾ ਚਿੱਟਾ ਹੋਵੇ ਭੈੜਾ ਲੱਗਦਾ, ਇੰਨਾ ਵੀ ਚਿੱਟਾ ਚੱਲ ਜਾਂਦਾ, ਸੋਹਣੀ ਹੈ।
ਹੂੰ। ਥਰਟੀ ਕਮਰ ਲੈ ਕੇ ਆਈ ਆਜੂ।
ਹਾਂ, ਬੜੀ ਵਧੀਆ ਅ- ਆਉਂਦੀ ਇੰਨੀ ਹੈ, ਟੀ ਆਰ ਦੇ ਵਿੱਚ ਇੰਨੀ ਆਉਂਦੀ ਮੈਨੂੰ।
ਹੂੰ।
ਬਹੁਤ ਸੋਹਣੀ ਸੱਚੀ ਯਾਰ, ਬਹੁਤ ਸੋਹਣੀ ਹੈ, ਬਹੁਤ ਸੋਹਣੀ। ਹੂੰ, ਸਹੀ ਹੈ ਵੀ। ਕੱਪੜਾ ਵੀ ਸੋਹਣਾ ਹੈ ਵੀ, ਇਦਾਂ ਦਾ ਕੱਪੜਾ ਚਾਹੀਦਾ ਮੈਨੂੰ ਪਤਲਾ ਜਿਹਾ। ਲੈ ਵੀ ਟੀ ਆਰ ਦੀਆਂ ਪੈਂਟਾਂ ਦੋ ਹੋ ਗਈਆਂ, ਇੱਕ ਆਹ ਪਾਈ ਹੈ ਤੇ ਇੱਕ ਆਹ ਹੋ ਗਈ, ਦੋ ਹੋ ਗਏ ਮੇਰੇ ਕੋਲ। ਜੈਕਟ ਪਾ ਕੇ ਵੇਖਾਂ ਭਲਾ, ਚੱਲ ਇੱਕ ਵਾਰੀ ਉੱਤੋਂ ਦੀ ਭਲਾ ਕਿੱਦਾਂ ਵਾ ਭਲਾ, ਪੂਰੀ ਹੁੰਦੀ।
ਦੋਵਾਂ ਨਾਲ ਚੱਲ ਜਾਣੀ, ਇਹਦੇ ਉੱਤੋਂ ਬਰਾਊਨ ਚੱਲ ਜਾਣੀ ਹੈ ਨਾ ਉਹਦੇ ਉੱਤੋਂ।
ਹੋਰ ਕੀ, ਜਿਹੜਾ ਕੱਲ ਸੰਦੀਪ ਨੇ ਗਿਫਟ ਦਿੱਤਾ ਸੀ ਉਹਦਾ ਮੈਂ ਪਜਾਮਾ ਚੇਂਜ ਕਰਨ ਵਾਲੇ ਦੇ ਕੇ ਆਇਆ ਵਾਂ, ਕੱਲ ਲੈ ਕੇ ਆਉਂਗਾ ਨਵਾਂ। ਕਹਿੰਦਾ ਭਾਜੀ ਕੱਲ ਮਾਲ ਆ ਜਾਣਾ। ਸਾਈਜ਼ ਪੂਰਾ ਆਇਆ ਹੀ ਹੈ।
ਹੂੰ, ਐਮ ਸਾਈਜ਼ ਲੈ ਕੇ ਆਈ।
ਹੈ ਦੋਵਾਂ ਬੰਨੇ ਪੈ ਜਾਂਦੀ ਆ।
ਦੋ ਕਹਿੰਦੇ ਇਹੀ ਮਤਲਬ ਕਿ ਬ੍ਰਾਂਡ ਦੀ ਹੈ ਨਾ।
ਹਾਂ।
ਕਹਿੰਦੇ ਦੋ ਜਿੱਪਾਂ ਹੀ ਆਉਂਦੀਆਂ ਇਹਦੇ ਨਾਲ।
ਅੱਛਾ।
ਹੂੰ।
ਨਹੀਂ ਯਾਰ, ਮਹਿੰਗੀ ਆਈ, ਪਤਾ ਕਿਆ, ਜਿੱਪਾਂ ਜਿੱਪਾਂ ਪ੍ਰੋਪਰ ਲੱਗੀਆਂ, ਵਧੀਆ ਆਈਆਂ, ਉਹ ਨਜ਼ਾਰਾ ਬਣਦਾ ਵਾ ਇਸ਼ਕੀਆ ਦੇ। ਇਹ ਵੇਖਾਂ ਵਾਲਾ ਕਰੀ ਸ਼ੀਸ਼ੇ। ਉਹ ਕਿਆ ਹੀ ਬਾਤ ਹੈ, ਨਹੀਂ ਜੱਚ ਗਈ ਯਾਰ, ਬਹੁਤ ਸੋਹਣੀ ਲੱਗੀ ਹੈ ਨਾ, ਸੋਹਣੀ ਲੱਗੀ ਆ, ਬਹੁਤ ਘੈਂਟ ਲੱਗੀ, ਜੱਚ ਗਈ।
ਹੂੰ।
ਪਤਾ ਵੇ ਪਾਪਾ ਦਾ ਛੁੱਟੂ ਸੋਹਣਾ ਆ। ਵਲੋਗ ਬਣਾਉਂਦਾ ਸੰਦੀਪ, ਹੁਣ ਰੀਲ। ਬਹੁਤ ਪਿਆਰਾ ਲੱਗਾ ਵੀ, ਬਹੁਤ ਸੋਹਣਾ ਆ। ਇੱਕ ਸੰਦੀਪ ਨੇ ਅੱਜ ਜੈਕਟ ਗਿਫਟ ਕੀਤੀ ਆ ਤੇ ਤੁਹਾਨੂੰ ਹੋਰ ਦਿਖਾਉਣਾ ਆ। ਤੇ ਇੱਕ ਸੰਦੀਪ ਨੇ ਟੀ ਆਰ ਦੀ ਜੀਨ ਮੈਨੂੰ ਗਿਫਟ ਕੀਤੀ ਆ, ਬਹੁਤ ਪਿਆਰੀ ਆ, ਦੇਖ ਸਕਦੇ ਹੋ ਤੁਸੀਂ। ਜੀਨ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ। ਜਿਹੜੀ ਚੀਜ਼ ਦਾ- ਜ਼ਿਆਦਾ ਸੋਹਣੀ ਉਹਨੂੰ ਮੈਂ ਜ਼ਿਆਦਾ ਸੋਹਣੀ ਕਹਿਣਾ ਹੈ। ਆ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਆ ਵੀ ਬਹੁਤ ਜ਼ਿਆਦਾ, ਉਹ ਕਹਿ ਸਕਦੇ ਕੁਝ ਅੱਸੀ ਪਰਸੈਂਟ ਆਹ।
ਹੂੰ।
ਤੇ ਮੈਂ ਕਹਿੰਦਾ ਦੋਨੇ ਚੀਜ਼ਾਂ ਨਾਲ ਇਸ਼ਕੀ ਆ ਤੇ ਆਹ ਚੀਜ਼ਾਂ ਤੇ ਆ ਵੀ ਚਲੋ ਠੀਕ ਆ ਵੀ ਸੋਹਣੀ ਆ ਵੀ।
ਹੂੰ।
ਇਹ ਬਸ ਕਮੀ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੰਦਾ, ਸੰਦੀਪ ਨੂੰ ਪਤਾ ਮੈਂ ਗਲਾ ਗੋਲ ਨਹੀਂ ਪਾਉਂਦਾ।
ਗਲੇ ਦੀ। ਪਰ ਪਾਉਣਾ ਚਾਹੀਦਾ ਵਾ, ਸੋਹਣੇ ਲੱਗਦੇ ਆ।
ਚਲੋ ਕੋਈ ਨਹੀਂ, ਜੇ ਤੁਸੀਂ ਇੰਨੇ ਪਿਆਰ ਨਾਲ ਦਿੱਤੀ ਮੈਂ ਚੇਂਜ ਨਹੀਂ ਕਰਾਂਗਾ, ਭਾਵੇਂ ਵਲੌਗ ਦੇ ਵਿੱਚ ਕਹਿ ਤਾ ਨਾ ਸੋ ਕਹਿ ਤਾ, ਪਾਉਂਗਾ ਫਿਰ।
ਹੂੰ।
ਹੋਰ ਦੱਸੋ ਕੀ ਕਹਿੰਦੇ?
ਹੂੰ।
ਗਲਾ ਮਤਲਬ ਇਹ ਹੈ ਵੀ ਪੱਗ ਲੰਘ ਜਾ ਕਰੂਗੀ ਨਾ।
ਪਾ ਕੇ ਵੇਖੋਗੇ ਹੁਣ?
ਹਾਂ, ਪੱਗ ਲੰਘ ਜਾਣੀ ਹੈ।
ਨਹੀਂ, ਆਹੋ ਉਹੀ ਕਹਿਣੀ ਪੱਗ ਲਾਂਗੇ।
ਪਾ ਕੇ ਵੇਖ ਲੈਣਾ, ਕਿਹੜੀ ਗੱਲ ਹੈ, ਹੁਣ ਪਾ ਲੈਂਦੇ ਮਾਰੇ ਇਹ ਵੀ। ਜੇ ਤੇ ਪੱਗ ਲੰਘ ਗਈ ਫਿਰ ਮੈਂ ਪਾ ਲੂੰਗਾ, ਜੇ ਪੱਗ ਨਾ ਲੰਘੀ ਫਿਰ ਔਖਾ ਹੋ ਜਾਣਾ ਥੋੜਾ ਜਿਹਾ, ਫਿਰ ਕਰਾਉਣੀ ਪੈਣੀ ਚੇਂਜ, ਕਿਉਂਕਿ ਤੁਹਾਨੂੰ ਪਤਾ ਜਦੋਂ ਗਰਮੀ ਲੱਗੇ ਫਿਰ ਮੌਕੇ ਤੇ ਲਾਉਣੀ ਪੈ ਜਾਂਦੀ ਕਈ ਵਾਰੀ, ਕਿਉਂਕਿ ਫਿਰ ਇਹ ਤੇ ਵੱਜਣ ਵਾਲਾ ਕੰਮ ਹੋ ਜਾਂਦਾ ਵੀ ਨਾ ਲਾ ਸਕਦੇ ਤੇ ਨਾ ਕੋਈ ਗੱਲ ਨਾ ਬਾਤ।
ਫੇਰ ਚੇਂਜ ਕਰਾ ਲਾਂਗੇ। ਹੂੰ। ਹੂੰ।
ਕੱਪੜਾ ਤੇ ਉਦਾਂ ਠੀਕ ਹੈ ਵੀ ਯਾਰ, ਹਨਾ, ਮੁਲਾਇਮ ਜਿਹਾ ਕੱਪੜਾ, ਕੱਪੜਾ ਸਹੀ ਹੈ।
अच्छा हुआ मैंने गंदा टिफिन अपने बैग में रख लिया था, मुझे पता था मेरी दोस्त।
ਹਾਂਜੀ ਹਾਂਜੀ ਹੈ।
ਉੱਤੋਂ ਜੈਕਟ ਪਾਓ ਕੇ ਸੋਹਣੀ ਤੇ ਲੱਗੀ ਆ।
ਸੋਹਣੀ ਜੱਚ ਗਈ।
ਇੱਥੋਂ ਸਹੀ ਕਰੋ।
ਮੈਨੂੰ ਇੱਕ ਵਾਰੀ ਸ਼ੀਸ਼ੇ 'ਚ ਵੇਖਣ ਲੈਂਦੇ ਭਲਾ, ਮੈਨੂੰ ਵੇਖਣ ਭਲਾ ਮੈਨੂੰ ਜੱਚੀ ਹੈ ਕਿ ਨਹੀਂ ਭਲਾ। ਇੱਕ ਵਾਰੀ ਪਹਿਲਾਂ ਮੈਨੂੰ ਵੇਖਣ ਲੈਂਦੇ ਮੈਂ ਜੱਚੀ ਹੈ ਕਿੱਦਾਂ। ਜੱਚ ਗਈ ਹੈ ਯਾਰ, ਹਨਾ?
ਹੂੰ।
ਸੋਹਣੀ ਲੱਗੀ ਕਿ ਨਹੀਂ? ਇਹਦੇ ਨਾਲ ਇਹ ਆ ਵੀ ਪੱਗ ਆ ਮੇਰੀ ਆ ਥੋੜੀ ਲਾਈਟ ਹੋ ਗਈ ਹੈ, ਕਲਰ ਫਿੱਕਾ ਪੈ ਗਿਆ ਦਾ। ਜਿੱਦਾਂ ਇਹਦੇ ਨਾਲ ਦਾ ਕਲਰ ਪੂਰਾ ਹੋਇਆ ਹੋਊਗਾ ਨਾ
ਨਾ ਨਾ, ਇਹਦੇ ਨਾਲ ਹੀ ਤੇ ਕੰਟਰਾਸਟ ਆ ਪੱਗ ਦਾ। ਬਰਾਊਨ।
ਥੋੜਾ ਜਿਹਾ। ਮੈਂ ਹਾਂ ਮੈਂ ਪੱਗ ਜਿਹੜੀ ਨੀ ਡਾਰਕ ਹੋ ਜਿੱਦਾਂ ਆਹ ਨਹੀਂ, ਜਿੱਦਾਂ ਜੀ ਜਿਹੜੀ ਬਣੀ ਹੈ, ਕਿਉਂਕਿ ਕਲਰ ਆ ਪੱਗ ਦਾ ਫਿੱਕਾ ਹੋ ਗਿਆ ਨਾ।
ਹੂੰ ਹੂੰ ਹਾਂ, ਉਸ ਤਰ੍ਹਾਂ ਸੇਮ ਹੀ ਲੱਗਣ ਦੀ ਆ। ਹੂੰ।
ਨਹੀਂ, ਸੋਹਣੀ ਲੱਗੀ ਏਦਾਂ, ਸੋਹਣੀ ਸੋਹਣੀ ਹੈ ਯਾਰ, ਬਹੁਤ ਸੋਹਣੀ ਆ। ਵੇਖੀ ਤੇ ਇਹਦਾ ਗਲਾ ਜਿਹਾ
ਤੁਸੀਂ ਉਹ ਦੂਸਰੀ ਟੀ-ਸ਼ਰਟ ਪਾਉਣੀ ਨੀਚੇ, ਇਨਰ ਪਾ ਲਿਓ।
ਆ। ਹੁਣ ਹੁਣ ਠੀਕ ਹੈ, ਸਹੀ ਹੈ, ਸੋਹਣੀ ਆ ਗਈ ਹੈ ਯਾਰ, ਵਧੀਆ ਲੱਗੀ, ਸੋਹਣੀ ਹੈ ਬਹੁਤ।
ਹੂੰ।